ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰਮੁਖ ਪਿਆਰਿਓ, ਗੁਰਬਾਣੀ ਬਾਰੇ ਬਹੁਤਿਆਂ ਦਾ ਇਹ ਵਿਚਾਰ ਹੈ ਕਿ ਗੁਰਬਾਣੀ ਸਿਰਫ ਜੀਵਨ ਜਾਂਚ ਹੈ। ਜਾਂਚ ਦਾ ਅਰਥ ਕੀ ਹੈ? ਜਿਵੇਂ ਆਪਾਂ ਕਹਿ ਦਿੰਨੇ ਆ ਕਿ ਫਲਾਣੇ ਕੰਮ ਦਾ ਕਰਨ ਦੀ ਤੈਨੂੰ ਜਾਂਚ ਨਹੀਂ, ਇਹ ਕੰਮ ਕਰਨ ਦੀ ਤੈਨੂੰ ਜਾਂਚ ਨਹੀਂ, ਯੁਗਤ ਨਹੀਂ, ਯੁਗਤ, ਯੁਗਤ ਤੇ ਜਾਂਚ। ਸੋ ਗੁਰਬਾਣੀ ਜੀਵਨ ਜਾਂਚ ਨਹੀਂ, ਜੀਵਨ ਜਾਂਚ ਤਾਂ ਗੁਰੂਆਂ ਦੀ ਦੱਸੀ ਹੋਈ ਰਹਿਤ ਮਰਿਆਦਾ ਹੈ। ਤੇ ਜਿਹੜਾ ਇਹ ਆ ਗੁਰਬਾਣੀ, ਇਹ ਅਧਿਆਤਮਿਕ ਪੱਖ ਹੈ ਸਾਡਾ। ਅਧਿਆਤਮਿਕ ਪੱਖ ਤੇ ਤਰੱਕੀ ਕਰਨ ਵਾਸਤੇ, ਅਧਿਆਤਮਿਕ ਕੋਰਸ ਨੂੰ ਪੂਰਾ ਕਰਨ ਵਾਸਤੇ ਜੀਵਨ ਜਾਂਚ ਦੀ ਲੋੜ ਹੈ। ਜੀਵਨ ਜਾਂਚ ਕੁਛ ਹੋਰ ਚੀਜ਼ ਹੈ ਤੇ ਅਧਿਆਤਮਿਕ ਕੁਛ ਹੋਰ ਚੀਜ਼ ਹੈ, ਦੋ ਚੀਜ਼ ਨੇ। ਜਦ ਤੱਕ ਤੁਹਾਡਾ ਜੀਵਨ ਜਾਂਚ ਨਹੀਂ ਹੈਗੀ, ਤੁਸੀਂ ਅਧਿਆਤਮਿਕ ਤੌਰ ਤੇ ਤਰੱਕੀ ਨਹੀਂ ਕਰ ਸਕਦੇ। ਜੀਵਨ ਜਾਂਚ ਤਾਂ ਫਿਰ ਇਹ ਚੀਜ਼ ਹੋ ਗਈ, ਤੁਸੀਂ ਗੁਰਬਾਣੀ ਪੜ੍ਹੋ, ਤੁਹਾਨੂੰ ਪਤਾ ਲੱਗੇਗਾ ਵੀ ਤੁਸੀਂ ਇਸ ਤਰ੍ਹਾਂ ਕਰਨਾ, ਇਸ ਤਰ੍ਹਾਂ ਕਰਨਾ, ਇਸ ਤਰ੍ਹਾਂ ਕਰਨਾ। ਪਰਮਾਤਮਾ ਦੀ ਗੱਲ ਤਾਂ ਕੁਛ ਨਹੀਂ। ਜੀਵਨ ਜਾਂਚ ਤਾਂ, ਜੀਵਨ ਦਾ ਮਤਲਬ ਕੀ ਹੁੰਦਾ ਹੈ? ਜ਼ਿੰਦਗੀ ਨਾਲ ਜੋੜਦੇ ਹਾਂ ਜੀਵਨ ਨੂੰ ਆਪਾਂ। ਪਰ ਜਿਹੜੀ ਗੁਰਬਾਣੀ ਹੈ, ਉਹ ਇਸ ਜ਼ਿੰਦਗੀ ਦੀ ਵੀ ਗੱਲ ਕਰਦੀ ਹੈ ਤੇ ਇਹ ਜ਼ਿੰਦਗੀ ਖਤਮ, ਸਰੀਰ ਦੇ ਨਾਲ ਜਿਹੜੀ ਜ਼ਿੰਦਗੀ ਜੁੜੀ ਹੋਈ ਹੈ, ਸਰੀਰ ਦੇ ਖਤਮ ਹੋਣ ਤੋਂ ਬਾਅਦ ਵੀ ਗੱਲ ਕਰਦੀ ਹੈ। ਈਹਾ ਖਾੜ ਚੱਲੋ ਹਰ ਲਾਹਾ, ਆਗੈ ਬਸਨ ਸੇਲਾ। ਈਹਾ ਦਾ ਮਤਲਬ ਇੱਥੇ ਤੇ ਅੱਗੇ, ਦੋ ਚੀਜ਼ਾਂ ਹੋ ਗਈਆਂ ਇਹ। ਸੋ ਗੁਰਬਾਣੀ ਇਹ ਵੀ ਸਿਖਾਉਂਦੀ ਹੈ, ਤੁਸੀਂ ਇਸ ਤਰ੍ਹਾਂ ਦੇਖ ਲਓ, ਜੇ ਸਰੀਰ ਦੀ ਤੇ ਇਹ ਦੁਨੀਆ ਦੀ ਹੀ ਗੱਲ ਕਰਦੀ ਹੋਵੇ, ਫਿਰ ਇਹ ਤਾਂ ਸਾਰੇ ਗੱਲ ਕਰ ਸਕਦੇ ਨੇ। ਜਿਹੜਾ ਬੰਦਾ ਕਿਸੇ ਵੀ ਕੰਮ ਵਿੱਚ ਪੈ ਗਿਆ, ਉਹਦੇ ਬਾਰੇ ਉਹਨੂੰ ਜਾਣਕਾਰੀ ਹੋ ਜਾਂਦੀ ਹੈ, ਉਹਦੇ ਬਾਰੇ ਨੌਲੇਜ ਹੋ ਜਾਂਦੀ ਹੈ। ਸੋ ਸੱਚੇ ਪਾਤਸ਼ਾਹ ਮਹਾਰਾਜ ਦੀ ਗੱਲ ਹੈ ਜਿਹੜੀ, ਉਹ ਕੁਛ ਬਹੁਤ ਅੱਗੇ ਜਾ ਕੇ ਹੈ। ਹੁਣ ਤੁਸੀਂ ਦੇਖੋ, ਆਹ ਪਾਠ ਕਰਦੇ ਆ, ਜਪਜੀ ਸਾਹਿਬ, ਜਾਪ ਸਾਹਿਬ, ਸਵਈਏ, ਚੌਪਈ ਸਾਹਿਬ ਤੇ ਆਨੰਦ ਸਾਹਿਬ।
ਜੀਵਨ ਜਾਂਚ ਬਾਰੇ ਜਾਂ ਜ਼ਿੰਦਗੀ ਬਾਰੇ, ਬੰਦੇ ਬਾਰੇ ਜਪਜੀ ਸਾਹਿਬ ਦੇ ਵਿੱਚ ਬਹੁਤ ਘੱਟ ਗੱਲ ਹੈ, 2-3%। ਆਨੰਦ ਸਾਹਿਬ ਦੇ ਵਿੱਚ ਬਹੁਤ ਜ਼ਿਆਦਾ ਹੈ। ਇਹ ਸਰਵਣੋ ਮੇਰੇ ਹੋ, ਇਹ ਨੇਤਰੋ ਮੇਰੇ ਹੋ, ਇਹ ਸਰੀਰਾ ਮੇਰੇ ਆ, ਇਹ ਸਰੀਰ ਦੀ ਗੱਲ ਕਰਦੀ ਹੈ। ਜਪਜੀ ਸਾਹਿਬ ਦੇ ਵਿੱਚ ਕਿੱਥੇ ਨੇ ਇਹ ਗੱਲਾਂ ਵੀ ਬੰਦਿਆ ਤੂੰ ਐਂ ਕਰ, ਐਂ ਕਰ, ਐਂ ਕਰ। ਜਪਜੀ ਸਾਹਿਬ ਦੇ ਵਿੱਚ ਬਹੁਤ ਤੀਰਥ ਤਪ ਦਇਆ ਦਾਨ ਜੇ ਕੋ ਪਾਵੈ ਤਿਲ ਕਾ ਮਾਨ, ਇਹ ਛੋਟੇ ਛੋਟੇ ਇਸ਼ਾਰੇ ਨੇ, ਬਹੁਤ ਘੱਟ ਆ ਗਈ ਇੱਥੇ ਗੱਲ ਬੰਦੇ ਪ੍ਰਤੀ, ਮਨੁੱਖ ਪ੍ਰਤੀ। ਜਾਪ ਸਾਹਿਬ ਦੇ ਵਿੱਚ ਸੰਸਾਰ ਦੀ ਗੱਲ ਨਹੀਂ, ਨਾ ਬੰਦੇ ਦੇ ਦੇਹੀ ਦੀ ਗੱਲ ਹੈ, ਸਿਰਫ ਪ੍ਰਮਾਤਮਾ। ਫਿਰ ਉੱਥੇ ਜੀਵਨ ਜਾਂਚ ਕਿੱਥੇ ਜਾਊਗੀ? ਜਾਪ ਸਾਹਿਬ ਜੀ, ਜਾਪ ਸਾਹਿਬ ਨੂੰ ਪੜ੍ਹੀਏ ਆਪਾਂ, ਉੱਥੇ ਸਿਰਫ ਪਰਮਾਤਮਾ ਨੂੰ ਜਪੀ ਜਾਓ, ਜਪੀ ਜਾਓ, ਜਪੀ ਜਾਓ। ਬੰਦੇ ਦੀ ਗੱਲ ਹੈ ਹੀ ਨਹੀਂ, ਸਰੀਰ ਦੀ ਗੱਲ ਨਹੀਂ ਹੈਗੀ, ਸਿਰਫ ਪਰਮਾਤਮਾ ਦੀ ਗੱਲ ਹੈ। ਨਮਸਤਵੰ ਕਾਲੇ, ਨਮਸਤਵੰ ਕਿਰਪਾਲੇ, ਨਮਸਤਵੰ ਰੂਪੇ, ਨਮਸਤਵੰ ਅਨੂਪੇ। ਸਗੋਂ ਜਿੰਨੇ ਸਰੀਰ ਦੇ ਨਾਲ ਜੁੜੇ ਹੋਏ ਧਰਮ ਨੇ, ਸਾਰਿਆਂ ਨੂੰ ਖੰਡਨ ਕਰਦੇ, ਨਮਸਤੰ ਅਭੇਖੇ ਨਮਸਤੰ ਮਹਾ ਨਮਸਕਾਰ ਨਮਸਕਾਰ ਨਮਸਕਾਰਾਂ ਕਰਦੇ ਨੇ। ਨਮਸਤੰ ਅਨਾਮੇ, ਨਾਮ ਨੂੰ ਪਰਮਾਤਮਾ ਦੇ ਜਿਹੜੇ ਆਕਾਰ ਨੇ ਉਹਨਾਂ ਦਾ ਵੀ ਖੰਡਨ ਕਰਦੇ ਜਾਪ ਸਾਹਿਬ ਤਾਂ। ਸੋ ਇਸ ਤਰ੍ਹਾਂ ਕਰਕੇ ਜਾਪ ਗੁਰਬਾਣੀ ਹੈ ਨਾ, ਨਿਰੇ ਜੀਵਨ ਜਾਂਚ ਤੇ ਨਹੀਂ ਖੜੀ ਸੰਗਤ ਜੀ। ਜਿਹੜਾ ਬੰਦਾ ਜੀਵਨ ਜਾਂਚ ਤੇ ਹੈ ਉਹ ਕੀ ਹੈ? ਜੀਵਨ ਜਾਂਚ ਤਾਂ ਟੀਚਰ ਵੀ ਸਕੂਲਾਂ ਕਾਲਜਾਂ ਸਿਖਾ ਦਿੰਦੇ ਨੇ, ਡਾਕਟਰ ਵੀ ਦੱਸਦੇ ਨੇ ਇਹ ਨਹੀਂ ਖਾਣਾ, ਇਹ ਨਹੀਂ ਪੀਣਾ। ਸੋ ਗੁਰਬਾਣੀ ਭਗਤੀ ਹੈ ਜਾਪ ਸਾਹਿਬ ਵੀ ਜਾਪ ਜਪੀ ਜਾਓ ਜਪੀ। ਜਾਪ ਦਾ ਮਤਲਬ ਇਹੀ ਹੁੰਦਾ ਜਪੋ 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 ਜਪੋ। ਇੱਕ ਵਾਰੀ ਜਿਹੜੇ ਗੱਲ ਨੂੰ ਆਪਾਂ ਇੱਕ ਵਾਰੀ ਕਹਿ ਦਈਏ ਉਹ ਜਾਪ ਹੁੰਦਾ ਹੀ ਨਹੀਂ ਅਸਲ ਵਿੱਚ। ਜਪ ਦਾ ਮਤਲਬ ਹੈ ਵੀ ਵਾਰੀ ਵਾਰੀ ਜਪਣਾ, ਵਾਰ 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 ਜਪੀ ਜਾਓ। ਦੱਸੋ ਸਰੀਰ ਬਾਰੇ, ਇਹ ਸੰਸਾਰ ਬਾਰੇ ਜਾਪ ਸਾਹਿਬ ਦੇ ਵਿੱਚ ਗਿਆਨ ਹੈ? ਕੁਛ ਨਹੀਂ, ਭਾਲ ਕੇ ਦੇਖ ਲਓ, ਨਹੀਂ ਹੈਗਾ। ਇਸ ਕਰਕੇ ਜਿੰਨੇ ਵੀ ਤੁਸੀਂ ਜਾਪ ਕਰੋਗੇ ਤੁਹਾਨੂੰ ਫਾਇਦਾ ਹੀ ਫਾਇਦਾ ਹੈ। ਫੇਰ ਦੂਜੀ ਗੱਲ, ਇਹ ਸਾਰੀਆਂ ਦਿਮਾਗ ਦੀਆਂ ਚਤਰਾਈਆਂ ਨੇ। ਜਿਹੜਾ ਗੁਰੂ ਕਹਿੰਦਾ ਉਹ ਆਪਾਂ ਉਹਨੂੰ ਛੱਡ ਦਿੰਨੇ ਆ ਤੇ ਦਿਮਾਗ ਸੋਚਣ ਲੱਗ ਜਾਂਦਾ। ਆਪ ਨੂੰ ਪਤਾ ਜਿਹੜਾ ਦਿਮਾਗ ਹੈ, ਵਿਚਾਰ ਹੈ, ਇਹ ਵਿਚਾਰ ਆਪਣੀ ਜਿਹੜੀ ਅੱਜ ਕੱਲ੍ਹ ਦੀ ਨਾ ਸਟੱਡੀ ਹੈ, ਇਹਨੇ ਜ਼ਿਆਦੇ ਸਾਡੇ ਵਿੱਚ ਪਾਇਆ ਭੰਬਲ ਭੂਸਾ। ਤੁਸੀਂ ਦੇਖੋ ਗੁਰੂਆਂ ਦੀ ਗੱਲ ਕਿੱਥੇ ਹੈ, ਸੰਸਾਰੀ ਲੋਕਾਂ ਦੀ ਗੱਲ ਕਿੱਥੇ ਹੈ। ਸੰਸਾਰੀ ਗੱਲਾਂ ਦੇ ਵਿੱਚ ਤਾਂ ਆਪਾਂ ਜਦੋਂ ਸੰਸਾਰ ਨਾਲ ਗੱਲਾਂ ਕਰਾਂਗੇ, ਕੰਮ ਵੀ ਕਰਨਾ, ਕਿਰਤ ਕਰਨੀ ਵੀ ਹੈ, ਤੇ ਸਿਰਫ ਵਿਚਾਰ ਚੱਲਣਗੇ, ਅੰਦਰ ਚੱਲੀ ਜਾਂਦੇ ਨੇ ਵਿਚਾਰ। ਪਰ ਗੁਰਬਾਣੀ ਕਹਿੰਦੀ ਹੈ ਵਿਚਾਰਾਂ ਨੂੰ ਮਾਰ ਕੇ ਅੱਗੇ ਚੱਲ, ਵਿਚਾਰਾਂ ਨੂੰ ਬੰਦ ਕਰ। ਗੁਰਬਾਣੀ ਕਹਿੰਦੀ ਹੈ ਨਿਰਵਿਚਾਰ ਹੋ ਕੇ ਸਾਵਧਾਨ ਇਕਾਗਰ ਚੀਤ।
ਸਿਰਫ ਜਿਹੜਾ ਦਿਮਾਗ ਹੈ ਨਾ, ਦਿਮਾਗ ਦੇ ਉੱਤੇ ਜਿਹੜੇ ਵਿਚਾਰ ਚੱਲਦੇ ਨੇ, ਇਹ ਤਾਂ ਕੁਛ ਵੀ ਨਹੀਂ, ਇਹਨਾਂ ਦੀ ਕੋਈ ਵੈਲਿਊ ਨਹੀਂ ਹੈਗੀ ਜ਼ਿਆਦੇ ਭਗਤੀ ਦੇ ਵਿੱਚ। ਭਗਤੀ ਦੇ ਵਿੱਚ, ਸਿਮਰਨ ਦੇ ਵਿੱਚ ਹੈ ਚੁੱਪ ਹੋਣਾ, ਚੁੱਪ ਹੋਣਾ ਜ਼ਿੰਦਗੀ ਹੈ। ਦੇਖੋ ਕਮਾਲ ਦੀ ਗੱਲ ਹੈ, ਜਿਹੜੀ ਸਾਇੰਸ ਹੈ, ਸਾਇੰਸ ਨੇ ਸਾਨੂੰ ਬਹੁਤ ਸੁੱਖ ਦਿੱਤਾ ਹੈ, ਦੇਵੇਗੀ ਵੀ, ਜ਼ਰੂਰੀ ਵੀ ਹੈ। ਸਾਇੰਸ ਤੋਂ ਬਿਨਾਂ ਬਹੁਤ ਸਾਡਾ ਸਰੀਰ, ਸਾਇੰਸ ਸਾਡੇ ਸਰੀਰ ਨਾਲ ਜੁੜੀ ਹੋਈ ਹੈ, ਸਾਨੂੰ ਬਹੁਤ ਸਹੂਲਤਾਂ ਮਿਲਦੀਆਂ ਨੇ। ਪਰ ਅਧਿਆਤਮਿਕ ਪੱਖ ਹੈ ਜਿਹੜਾ ਬਹੁਤ ਉੱਚਾ ਹੈ। ਸਾਇੰਸ ਵਿਚਾਰਾਂ ਦੇ ਜਾਲ ਵਿੱਚ ਫਸੀ ਹੋਈ ਹੈ ਤੇ ਜਿਹੜਾ ਅਧਿਆਤਮਿਕ ਪ੍ਰਮਾਤਮਾ ਵਾਲਾ ਭਗਤੀ ਦਾ, ਉਹ ਵਿਚਾਰਾਂ ਨੂੰ ਖਤਮ ਕਰਕੇ ਸ਼ੁਰੂ ਹੁੰਦਾ ਹੈ, ਵਿਚਾਰਾਂ ਨੂੰ ਖਤਮ ਕਰਕੇ ਅੱਗੇ ਨੂੰ ਚੱਲਦਾ। ਇਹਦਾ ਮਤਲਬ ਕੁਝ ਹੈ ਨਾ ਦਿਮਾਗ ਹੋਰ ਵੀ, ਕੱਲਾ ਜਿੱਥੇ ਜਿੱਥੇ ਤੱਕ ਆਪਾਂ ਸੋਚੀ ਜਾਂਦੇ ਆ, ਵਿਚਾਰਾਂ ਦੇ ਨਾਲ ਵਿਚਾਰ ਆਉਂਦੇ ਨੇ, ਉਹੀ ਦਿਮਾਗ ਨਹੀਂ। ਦਿਮਾਗ ਦਾ ਚੁੱਪ ਹੋਣਾ ਵੀ ਦਿਮਾਗ ਹੈ। ਜੇ ਚੁੱਪ ਹੋ ਕੇ ਦਿਮਾਗ ਚੱਲਦਾ, ਆਪਾਂ ਕਹਿੰਦੇ ਮੈਂ ਚੁੱਪ ਹੋ ਗਿਆ, ਮੈਂ ਅੱਗੇ ਜਾਈ ਜਾਂਦਾ, ਉਹ ਵੀ ਦਿਮਾਗ ਦੀ ਉਪਜ ਹੈ। ਅਸਲੀ ਰੂਪ, ਨਿਜ ਰੂਪ, ਜਿੱਥੇ ਪ੍ਰਮਾਤਮਾ ਦੇ ਵਾਈਬ੍ਰੇਸ਼ਨ, ਪ੍ਰਮਾਤਮਾ ਦੀ ਊਰਜਾ। ਹੁਣ ਜਦੋਂ ਊਰਜਾ ਬਹੁਤ ਜ਼ਿਆਦਾ ਸਾਡੇ ਅੰਦਰ ਚੁੱਪ ਹੋਣ ਤੋਂ ਬਾਅਦ ਸ਼ਕਤੀ ਭਰ ਜਾਂਦੀ ਹੈ, ਆਪਾਂ ਦੂਰ ਬੈਠੇ ਬੰਦੇ ਦਾ ਵੀ ਭਲਾ ਕਰ ਸਕਦੇ ਹਾਂ। ਜਾਪ ਸਾਹਿਬ ਦਾ ਤੁਸੀਂ ਪਾਠ ਕਰੀ ਜਾਓ, ਕਰੀ ਜਾਓ, ਦੂਰ ਬੈਠੇ ਬੰਦੇ ਦਾ ਸੰਕਲਪ ਕਰੋ, ਬਾਅਦ ਦੇ ਵਿੱਚ ਦੂਰ ਬੈਠੇ ਬੰਦੇ ਦਾ ਵੀ ਭਲਾ ਹੋ ਜਾਊਗਾ, ਭਾਵੇਂ ਉਹ ਹਜ਼ਾਰਾਂ ਕਿਲੋਮੀਟਰ ਦੂਰ ਬੈਠਾ ਹੈ, ਪਰ ਉਹਨੂੰ ਪ੍ਰਮਾਤਮਾ 'ਚ ਆਸਥਾ ਹੋਵੇ। ਭਗਤ ਦੀ ਭਗਤੀ, ਭਗਤ ਦੀ ਭਾਵਨਾ, ਸਿਮਰਨ ਕਰਨ ਵਾਲੇ ਦੀ ਭਾਵਨਾ ਪਾਰ ਉਤਰਾ ਕਰਦੀ ਹੈ। ਇਸ ਕਰਕੇ ਭਗਤੀ ਕਰਨ ਦਾ ਫਲ ਮਿਲਦਾ। ਮਹਾਰਾਜ ਕਹਿੰਦਾ ਹਾਂ ਵੀ ਤੈਨੂੰ ਕੀ ਚਾਹੀਦਾ? ਫਿਰ ਆਪਾਂ ਅਰਦਾਸ ਨਿਕਲਦੀ ਹੈ, ਮਹਾਰਾਜ ਮੇਰਾ ਇਹ ਕੰਮ ਹੋ ਜੇ, ਗੁਰੂ ਸਾਹਿਬ ਕਰ ਦਿੰਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।